ਲੈਂਡ ਪੂਲਿੰਗ ਦਾ ਮਸਲਾ, ਕਾਂਗਰਸ ਨੇ ਵੀ ਧਰਨਾ ਲਗਾਇਆ, akali dal ਨੇ ਸਭ ਤੋਂ ਪਹਿਲਾਂ ਆਵਾਜ਼ ਚੁੱਕੀ ਸੀ, ਉਹਨਾਂ ਨੇ ਵੀ ਧਰਨਾ ਲਾਉਣ ਦੀ ਗੱਲ ਕੀਤੀ ਹੈ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਵੀ। ਅੱਜ ਜਿਹੜੀ ਸਰਕਾਰ ਨੇ ਇਤਰਾਜ਼ ਮੰਗੇ ਸੀ, ਅੱਜ ਆਖਰੀ ਤਰੀਕ ਸੀ ਤੇ ਜਿਹੜਾ ਕੱਲ ਨੂੰ ਇੱਕ ਬੈਠਕ ਵੀ ਹੋਣੀ ਆ, ਕਿੰਨੇ ਕੁ ਇਤਰਾਜ਼ ਸਰਕਾਰ ਦੇ ਕੋਲ ਪਹੁੰਚੇ ਨੇ ਜਾਂ ਫਿਰ ਸਰਕਾਰ ਦੇ ਹੱਕ ਦੇ ਵਿੱਚ ਗੱਲਾਂ ਗਈਆਂ ਨੇ, ਕਿੰਨੀ ਕੁ ਇਨਫੋਰਮੇਸ਼ਨ ਹੈ ਸਰ ਇਸ ਬਾਰੇ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਲੈਂਡ ਪੂਲਿੰਗ ਵਾਲਾ ਮੁੱਦਾ ਆਪਾਂ ਪਹਿਲੇ ਦਿਨ ਤੋਂ, ਜਦੋਂ ਇਹ ਅਜੇ ਸਾਹਮਣੇ ਆ ਰਹੀ ਸੀ ਯੋਜਨਾ, ਆਪਾਂ ਉਸ ਦਿਨ ਤੋਂ ਗੱਲ ਕਰਦੇ ਆ ਰਹੇ ਹਾਂ ਕਿ ਤਿੰਨ ਖੇਤੀ ਕਾਨੂੰਨ ਮੰਗੇ ਬੜਾ ਮਸਲਾ ਬਣਨਾ ਪੰਜਾਬ ਲਈ।
ਹੂੰ
ਲੋਕ ਚੇਤਨ ਨੇ, ਤਿੰਨ ਖੇਤੀ ਕਾਨੂੰਨਾਂ ਦੇ ਅੰਦੋਲਨ ਨੇ ਲੋਕਾਂ ਨੂੰ ਜ਼ਮੀਨਾਂ ਪ੍ਰਤੀ ਮੁੜ ਕੇ ਮੋਹ ਪੈਦਾ ਕੀਤਾ, ਖੇਤੀ ਪ੍ਰਤੀ ਮੁੜ ਕੇ ਮਤਲਬ ਕਿ ਉਹਦੇ ਨਾਲ ਮੋਹ ਪਿਆ, ਰਿਸ਼ਤਾ ਬਣਿਆ, ਦੁਬਾਰਾ ਗੂੜਾ ਹੋਇਆ।
ਬਿਲਕੁਲ। ਹੂੰ
ਜਿਹੜਾ ਟੁੱਟਣ ਲੱਗੀ ਸੀ ਨਵੀਂ ਪਨੀਰੀ, ਉਹ ਪਨੀਰੀ ਜੁੜੀ ਹੈ।
ਜੀ ਜੀ ਜੀ।
ਇਸ ਲਈ ਹੁਣ ਖੇਤ ਵੇਚਣ ਵਾਲੀ ਪ੍ਰਕਿਰਿਆ ਮਜਬੂਰੀ ਬਸ ਠੀਕ ਹੈ, ਬਾਜ਼ਾਰ ਦੇ ਵਿੱਚ ਕੁਛ ਨਾ ਕੁਛ ਉੱਪਰ ਥੱਲੇ ਹੁੰਦਾ ਰਹਿੰਦਾ, ਪਰ ਐ ਜੇ ਸੌ ਕਿੱਲੇ ਦੋ ਸੌ ਸਰਕਾਰਾਂ ਜ਼ਮੀਨਾਂ ਐਕਵਾਇਰ ਕਰਦੀਆਂ, ਕਾਰਪੋਰੇਟ ਘਰਾਣੇ ਕਰਦੇ ਆ, ਉਹ ਤੋਂ ਸੁਚੇਤ ਹੋਣ ਲੱਗ ਪਏ ਲੋਕ।
ਹੂੰ ਹੂੰ
ਸੋ ਇਹ ਮੁੱਦਾ ਬੜਾ ਬਣਨਾ।
ਹੂੰ
ਇਸੇ ਲਈ ਫਿਰ ਰਾਜਨੀਤਿਕ ਧਿਰਾਂ ਉਸੇ ਮੁੱਦੇ 'ਚ ਆਉਂਦੀਆਂ ਜਿਹ 'ਚ ਲੋਕ ਇਨਵੋਲਵ ਹੁੰਦੇ, ਨਹੀਂ ਲੋਕਾਂ ਦੇ ਮੁੱਦਿਆਂ ਤੇ ਨਹੀਂ ਆਉਂਦੀਆਂ ਇਹ ਤਰ੍ਹਾਂ।
ਹੂੰ
ਜਦੋਂ ਲੱਗਦਾ ਕਿ ਇਹ 'ਚ ਗਿਣਤੀ ਵੱਡੀ ਹੈ, ਵੋਟ ਬੈਂਕ ਹੈ।
ਹੂੰ।